ਡੈਡੀ, ਮੈਨੂੰ ਰਿਮੋਟ ਵਾਲੀ ਗੱਡੀ ਦਵਾ ਦੇਗਾ?
ਉਹ ਕੋਈ ਨਾ ਪੁੱਤ, ਜਦੋਂ ਆਪਣੇ ਦਿਨ ਬਦਲੇ ਫਿਰ ਰਿਮੋਟ ਵਾਲੀ ਤੋਂ ਕਰਾਉਣਾ ਆਪਾਂ, ਤੈਨੂੰ ਅਸਲੀ ਲੈ ਦਾਂਗੇ, ਠੀਕ ਆ? ਵੱਡਾ ਹੋ ਜਾਏਗਾ ਨਾਲੇ ਤੂੰ ਫਿਰ ਚਲਾਇਆ ਕਰੀਂ, ਠੀਕ ਆ? ਆਹ ਕਿਹਦਾ ਫੋਨ ਆ ਗਿਆ? ਉਹ ਤੇਰੇ ਸਕੂਲ ਚੋਂ ਫੋਨ ਆ ਗਿਆ, ਕੋਈ ਸ਼ਰਾਰਤਾਂ ਨਹੀਂ ਕਰਕੇ ਆਇਆ?
ਨਹੀਂ ਡੈਡੀ, ਮੈਂ ਕਿਦੋਂ ਸ਼ਰਾਰਤ ਕਰਦਾ ਹੁੰਨਾਗਾ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਬਸ ਭਰ ਦਿੰਨੇ ਜੀ, ਕੋਈ ਨਾ। ਨਹੀਂ ਨਹੀਂ ਨਹੀਂ, ਬਾਹਲੇ ਦਿਨ ਨਹੀਂ ਜੀ, ਕੋਈ ਨਾ, ਤੁਸੀਂ ਥੋੜੇ ਦਿਨ ਹੀ ਰੁਕੋ। ਨਹੀਂ ਨਹੀਂ, ਫੀਸ ਤਾਂ ਭਰਨੀ ਹੋਈ ਹੈ ਜੀ, ਸਾਨੂੰ ਪਤਾ। ਬਸ ਥੋੜਾ ਜਿਹਾ ਨਾ ਕੰਮ ਕਾਰ ਜਿਹਾ ਮੰਦੇ ਹੋਏ ਪਏ ਸੀਗੇ ਜੀ, ਤੇ ਕਰ ਦਿੰਨੇ ਹਾਂ। ਹਾਂਜੀ ਹਾਂਜੀ, ਬਸ ਇੱਕ ਦੋ ਦਿਨਾਂ 'ਚ ਹੀ ਜਮ੍ਹਾਂ ਕਰਾ ਦਾਂਗੇ, ਕੋਈ ਨਹੀਂ। ਜੇ ਥੋੜਾ ਟਾਈਮ ਮਿਲ ਸਕਦਾ ਤਾਂ ਬਹੁਤ ਧੰਨਵਾਦ ਤੁਹਾਡਾ ਜੀ। ਹਾਂਜੀ, ਨਹੀਂ ਨਹੀਂ, ਕੋਈ ਨਾ, ਫਿਰ ਮੈਂ ਕਰਦਾ ਕਰਦਾ ਹਰ ਗੱਲ। ਠੀਕ ਹੈ ਜੀ। ਆਇਆ ਵੀ ਇਹਨੇ ਕੋਈ ਹੱਲ। ਭਾਈ ਗੁਰਪ੍ਰੀਤ ਕਿੱਥੇ ਆ? ਦੀਦੀ ਨਹੀਂ ਘਰੇ?
ਬਈ ਦੀਦੀ ਪੈ ਜਾਂਦਾ, ਸਿਰ ਬੜਾ ਦਰਦ ਕਰੀ ਜਾਂਦਾ ਉਹਨਾਂ ਦਾ।
ਚੱਲ ਆਇਆ ਪੁੱਤ, ਵੇਹਣੇ ਫਿਰ ਤੇਰੀ ਮਾਂ ਨੂੰ ਕੀ ਹੋ ਗਿਆ। ਉਹ ਕੀ ਹੋ ਗਿਆ ਤੈਨੂੰ? ਕਿਵੇਂ ਸਿਰ ਸੁੱਟੀ ਪਈ ਆਂ ਦੁਪਹਿਰੇ ਹੀ? ਹੈਲੋ, ਕਿਵੇਂ ਸਿਰ ਬੰਨੀ ਪਈ ਐ?
ਬੰਨਣੀ ਹੈ ਸਿਰ। ਸਵੇਰ ਦਾ ਕਿਹਾ ਸੀ ਵੀ ਮੈਨੂੰ ਬਾਜ਼ਾਰ ਲੈ ਜਿਓ, ਮੈਂ ਵਰਤਾਂ ਵਾਸਤੇ ਸੂਟ ਲੈ ਕੇ ਆਉਣਾ, ਤੇ ਅੱਧੀ ਰਾਤ ਕਰਤੀ ਘਰੇ ਆਉਣ ਲੱਗਿਆਂ ਨੂੰ।
ਓਏ ਅੱਧੀ ਰਾਤ ਕਿੱਥੋਂ ਹੋ ਗਈ, ਹਜੇ ਤਾਂ ਚਾਰ ਵੀ ਨਹੀਂ ਵੱਜੇ। ਉਹ ਜਵਾਕ ਨੂੰ ਦਵਾਈ ਦਵਾ ਕੇ ਲੈ ਆਇਆ, ਉੱਥੇ ਟਾਈਮ ਲੱਗ ਗਿਆ ਡਾਕਟਰ ਕੋਲੇ।
ਜਵਾਕ ਨੂੰ ਤਾਂ ਦਵਾਈ ਦਵਾ ਲੈਂਦੀ, ਚੰਗੀ ਗੱਲ ਆ, ਤੇ ਹੁਣ ਮੈਨੂੰ ਵੀ ਸੂਟ ਦਵਾ ਲਿਆਓ। ਪਰਸੋਂ ਤਾਂ ਵਰਤ ਨੇਗੇ, ਮੈਂ ਸਵਾਉਂਗੀ ਕਿਹੜੇ ਵੇਲੇ?
ਕਮਲੀ ਹੋਈ ਆ ਤੂੰ, ਤੈਨੂੰ ਆਪਦੇ ਸੂਟਾਂ ਦਾ ਫਿਕਰ ਤਾਂ ਪੈ ਗਿਆ, ਉਹ ਜਵਾਕ ਨੂੰ ਦਵਾਈ ਦਵਾ ਕੇ ਲੈ ਆਇਆ, ਉਹ ਤੂੰ ਪੁੱਛਿਆ ਵੀ ਨਹੀਂ ਵੀ ਕੀ ਹੋਇਆ ਉਹਨੂੰ, ਵੀ ਡਾਕਟਰ ਨੇ ਕੀ ਕਿਹਾ।
ਕੋਈ ਨਹੀਂ, ਦਵਾਈ ਦਵਾ ਲਿਆਂਦੀ ਨਾ, ਹੁਣ ਹੋ ਜਾਊਗਾ ਠੀਕ ਆ। ਤੇ ਮੈਨੂੰ ਵੀ ਠੀਕ ਕਰ ਲਓ, ਮੈਨੂੰ ਵੀ ਲੈ ਚਲੋ, ਸੂਟ ਦਵਾ ਲਿਆਓ ਮੈਨੂੰ, ਮੈਂ ਵਰਤ ਰੱਖਣਾ ਤੁਹਾਡਾ।
ਮੰਮੀ, ਮੈਨੂੰ ਭੁੱਖ ਵਾਦੀ ਲੱਗੀ ਆ, ਰੋਟੀ ਖਵਾ ਦੇ।
ਮੈਥੋਂ ਨਹੀਂ ਪੱਕਦੀਆਂ ਮੰਨੀਆਂ, ਜਾਂ ਤੇਰੀ ਚਾਚੀ ਨੇ ਬਣਾਇਆ ਹੋਊ ਕੁਛ, ਉਹਦੇ ਕੋਲੋਂ ਖਾ ਲਾ।
ਠੀਕ ਹੈ।
ਤੇਰੀ ਜਮੇ ਹੀ ਸ਼ਰਮ ਲਾਈ ਆ ਯਾਰ, ਤੂੰ ਜਵਾਕ ਨੂੰ ਰੋਟੀ ਤਾਂ ਪਕਾ ਕੇ ਖਵਾ ਸਕਦੀ ਐ। ਇੱਕ ਉਹ ਬਿਮਾਰ ਆ, ਉੱਤੋਂ ਰੋਟੀ ਮੰਗ ਰਿਹਾ ਤੇਥੋਂ, ਉਹ ਵੀ ਨੀ ਤੂੰ ਦੇ ਰਹੀ। ਤੈਨੂੰ ਕੋਈ ਫਿਕਰ ਹੈ ਕਿਸੇ ਚੀਜ਼ ਦਾ?
ਤੁਹਾਨੂੰ ਫਿਕਰ ਹੈਗਾ? ਵਰਤ ਕਿਹਦਾ ਰੱਖਣਾ ਮੈਂ? ਆਪਦਾ ਰੱਖਣਾ? ਤੁਹਾਡਾ ਵਰਤ ਰੱਖਣਾ, ਉਹਦੇ ਵਾਸਤੇ ਇੱਕ ਸੂਟ ਨਹੀਂ ਸਰਦਾ ਮੈਨੂੰ।
ਉਹ ਬਾਬਾ ਗੁਰੂ, ਮੈਨੂੰ ਨਹੀਂ ਚਾਹੀਦਾ ਵਰਤ, ਮੈਂ ਤਾਂ ਐਵੇਂ ਹੀ ਚੰਗਾ, ਜਿੰਨੀ ਉਮਰ ਆ ਉਨੀ ਬੀਤ ਲੂ, ਬਥੇਰੀ ਆ। ਉਹ ਨਾਲੇ ਐਵੇਂ ਸੂਟ ਸੂਟ ਲਾਈ ਆ, ਤੇਰੇ ਕੋਲੇ ਰੱਖੜੀਆਂ ਦੇ ਇੰਨੇ ਦਾ ਸੂਟ ਹੈਗੇ ਆ, ਉਹਨਾਂ ਚੋਂ ਕੋਈ ਸੂਟ ਸਵਾਲਾ ਇੱਕ।
ਲੈ, ਰੱਖੜੀ ਵਾਲੇ ਸੂਟਾਂ ਦੀ ਕੀ ਗੱਲ ਕਰਦੇ ਹੋ, ਉਹ ਤਾਂ ਮੇਰੇ ਭਰਾਵਾਂ ਨੇ ਦਿੱਤੇ ਆ। ਵਰਤ ਤਾਂ ਹੁਣ ਮੈਂ ਤੁਹਾਡਾ ਰੱਖਣਾ, ਇਹ ਸੂਟ ਤਾਂ ਮੈਂ ਤੁਹਾਡੇ ਤੋਂ ਹੀ ਲੈਣਾਗਾ।
ਉਹ ਜ਼ਰੂਰੀ ਨਹੀਂ ਹੁੰਦਾ ਹਰ ਵਾਰੀ ਨਵੇਂ ਸੂਟ ਹੀ ਲੈਣੇ ਆ।
ਆਪਦਾ ਘਰ ਵੇਖ ਕੇ ਚੱਲਣਾ ਚਾਹੀਦਾ। ਸਿਆਣੇ ਕਹਿੰਦੇ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ। ਉਹ ਤੈਨੂੰ ਪਤਾ ਵੀ ਆ, ਜਵਾਕ ਦੀ ਫੀਸ ਰਹਿੰਦੀ ਆ, ਉਹਦੇ ਸਕੂਲ ਚੋਂ ਫੋਨ ਆਇਆ ਸੀ, ਉਹ ਕਹਿੰਦੇ ਜਾਂ ਤਾਂ ਨਾਂ ਕੱਟ ਦਿਆਂਗੇ ਜੇ ਫੀਸ ਨਾ ਭਰੀ।
ਕੋਈ ਨਹੀਂ ਕੱਟਦੇ ਨਾਂ ਨੂੰ, ਛੇ ਮਹੀਨੇ ਪਏ ਨੇ ਹਜੇ ਉਹਦੀ ਕਲਾਸ ਦੇ, ਭਰੀ ਜਾਊਗੀ ਫੀਸ। ਵਰਤ ਤਾਂ ਸਾਲ 'ਚ ਇੱਕ ਵਾਰੀ ਆਉਂਦਾਗਾ।
ਉਹ ਵਰਤ ਬਿਨਾਂ ਤਾਂ ਸਰ ਵੀ ਜਾਊ, ਜਵਾਕ ਦੀ ਪੜ੍ਹਾਈ ਜ਼ਰੂਰੀ ਹੈ ਕਿ ਵਰਤਾਂ ਦਾ ਸੂਟ?
Vartan da Suit ਜ਼ਰੂਰੀ ਆ। ਹੁਣ ਮੈਨੂੰ ਇੰਨਾ ਕੁ ਦੱਸ ਦੋ ਵੀ ਸੂਟ ਦਵਾਉਣ ਚੱਲਣਾ ਕਿ ਮੈਂ ਪੈ ਜਾ ਫਿਰ?
ਚੰਗਾ ਬਾਬਾ, ਤੂੰ ਜਿੱਤੀ ਮੈਂ ਹਾਰਿਆ। ਜਵਾਕ ਦੀ ਫੀਸ ਜੋਗੇ ਪੈਸੇ ਰੱਖੇ ਹੋਏ ਆ, ਚੱਲ ਉਹਨਾਂ ਦਾ ਤੈਨੂੰ ਸੂਟ ਦਵਾ ਲਿਆਉਣਾ। ਜਵਾਕ ਦਾ ਕੀ ਆ, ਅਨਪੜ੍ਹ ਰਹਿੰਦਾ ਰਹਿ ਜਾਊਗਾ, ਬਸ ਤੇਰਾ ਵਰਤਾਂ ਦਾ ਸੂਟ ਨਾ ਰਹੇ ਹਨਾ। ਚੱਲ।
ਅੱਛਾ, ਮੈਂ ਤਾਂ ਸੂਟ ਲੈ ਕੇ ਆਵਾਂ।
ਚਾਚੀ, ਮੇਰੀ ਮੰਮੀ ਮੇਰੀ ਮੰਮੀ ਮੇਰੇ ਡੈਡੀ ਨਾਲ ਕਾਹਤੋਂ ਲੜੀ ਜਾਂਦੀ ਆ?
ਕੁਛ ਨਹੀਂ ਹੋਇਆ ਪੁੱਤ, ਉਹਦਾ ਸਿਰ ਦੁਖਦਾ ਸੀਗਾ ਤਾਂ ਜੋ ਬੋਲਦੇ ਹੋਣਗੇ। ਲੈ ਤੂੰ ਰੋਟੀ ਖਾ ਲਾ।
ਹੁਣ ਨਹੀਂ ਦੁਖਦਾ ਸਿਰ ਮੇਰਾ ਭਰਾਵਾ। ਅੱਜ ਆਪਾਂ ਸੂਟ ਲੈ ਕੇ ਆਈ ਤਾਂ ਇਹ ਲੈਣਾ ਸੂਟ ਵਰਤਾਂ ਵਾਸਤੇ?
ਨਾ ਦੀਦੀ, ਮੈਂ ਤਾਂ ਨੀ ਲੈ ਕੇ ਆਉਣਾ ਸੂਟ।
ਕਿਉਂ, ਕੀ ਗੱਲ?
ਮੇਰੇ ਕੋਲ ਤਾਂ ਰੱਖੜੀਆਂ ਵਾਲੇ ਪਏ ਸੀ, ਮੈਂ ਤਾਂ ਉਹੀ ਸਮਾਉਣੇ ਦੇਤੇ।
ਲੈ ਹੈ ਕਮਲੀ, ਕੋਈ ਵਰਤਾਂ ਨੂੰ ਵੀ ਰੱਖੜੀਆਂ ਵਾਲੇ ਸੂਟ ਸਵਾਉਂਦਾ ਹੁੰਦਾ? ਆਪਦੇ ਘਰ ਵਾਲੇ ਤੋਂ ਮੰਗੀਦਾ ਹੁੰਦਾ।
ਤੁਹਾਨੂੰ ਪਤਾ ਤਾਂ ਹੈਗਾ ਸੁਖਦੀਪ ਦਾ ਕੰਮ ਨਹੀਂ ਚੱਲਦਾ ਹੈਗਾ, ਫਿਰ ਆਪਦਾ ਹੱਥ ਦੇਖ ਕੇ ਉਹ ਕਰਨਾ ਸੀਗਾ। ਮੈਂ ਨਹੀਂ ਲੈ ਕੇ ਆਉਣਾ ਸੂਟ।
ਤੂੰ ਤਾਂ ਨਾ ਪੇਂਡੂ ਦੀ ਪੇਂਡੂ ਰਹੇਂਗੀ, ਤੂੰ ਆਪਦਾ ਘਰ ਦੇਖੀ ਚੱਲ, ਮੈਂ ਤਾਂ ਲੈ ਕੇ ਆਉਣੀ ਆ ਨਵਾਂ ਸੂਟ।
ਦੋ ਜਣੇ ਤੁਰੇ ਫਿਰਦੇ ਆ ਵਿਹਲੇ। ਆ ਸਬਜ਼ੀ ਤਾਂ ਬੀਜਤੀ, ਇਹਨੂੰ ਸਾਂਭਣ ਦਾ ਕੋਈ ਖਿਆਲ ਨਹੀਂ। ਪਰ ਜੇ ਇਹਨਾਂ ਦੇ ਆਪਦੇ ਰੌਲੇ ਖਤਮ ਹੋਣ ਤਾਂ ਫੇਰ ਹੀ ਇਹਦੇ ਨਾਲ ਧਿਆਨ ਇੱਧਰ ਹੋਵੇ।
ਚੱਲ ਬਾਪੂ, ਮੈਂ ਆਉਣਾ ਮਾੜਾ ਸੂਟ ਦਵਾ ਲਿਆ, ਮੈਂ ਸ਼ਹਿਰ ਜਾ ਕੇ ਆਉਣੇ।
ਠੀਕ ਆ ਸ਼ੇਰਾ, ਧਿਆਨ ਨਾਲ ਜਾਇਓ ਫਿਰ ਆ।
ਹਾਂ, ਕੋਈ ਨਾ।
ਬਾਪੂ ਜੀ, ਮੈਂ ਵਰਤਾਂ ਵਾਸਤੇ ਸੂਟ ਲੈਣ ਚੱਲੀ ਆ ਸ਼ਹਿਰ।
ਪੁੱਤ, ਜੇ ਸੂਟ ਲੈਣ ਚੱਲੀ ਆ ਤਾਂ ਛੋਟੀ ਨੂੰ ਵੀ ਨਾਲ ਲੈ ਜਾਂਦੀ, ਉਹ ਵੀ ਲੈ ਆਉਂਦੀ।
ਛੋਟੀ ਤਾਂ ਬਾਪੂ ਜੀ ਕਹਿੰਦੀ ਮੈਂ ਆਪਦਾ ਘਰ ਦੇਖਣਾ, ਸਾਡਾ ਘਰ ਤਾਂ ਤੁਸੀਂ ਦੇਖ ਲਓਗੇ, ਮੈਂ ਸੂਟ ਲੈ ਆਉਣੀ ਆ।
ਚਲੋ ਦੇਖ ਲਓ ਭਾਈ, ਤੁਹਾਡੀ ਮਰਜ਼ੀ ਹੈ।
ਠੀਕ।
ਇਹ ਵੀ ਸਹੁਰੀ ਕਮਲੀ ਦੀ ਕਮਲੀ ਰਹੀ, ਇਹਨੂੰ ਸਾਰੀ ਉਮਰ ਕਬੀਲਦਾਰੀ ਦੀ ਸਮਝ ਨਹੀਂ ਆਉਂਦੀ। ਚੱਲ ਕੋਈ ਨਹੀਂ, ਹੌਲੀ ਹੌਲੀ ਸਮਝ ਜੂਗੀ।
ਗਰੀਬ ਬੰਦਾ ਵੀ ਕਿੱਥੇ ਆਪਦੇ ਸ਼ੌਂਕ ਪੂਰੇ ਕਰ ਲੂ। ਆ ਸਾਰੀਆਂ ਕਬੀਲਦਾਰੀਆਂ ਨਹੀਂ ਮਾਰ ਛੱਡਿਆ। ਆ ਪ੍ਰਭ, ਆ ਪਾਣੀ ਦਾ ਗਲਾਸ ਲੈ ਕੇ ਆਈ।
ਹਾਂਜੀ, ਆਉਣੀ ਹੈ ਜੀ, ਲਿਆਉਣੀ ਹੈ ਪਾਣੀ। ਆ ਲਓ ਜੀ ਪਾਣੀ।
ਆ ਤੂੰ ਨਹੀਂ ਗਈ ਭਾਬੀ ਨਾਲ ਮੰਡੀ?
ਮੈਂ ਤਾਂ ਹੀ ਨਹੀਂ ਗਈ ਹੈਗੀ, ਕਿਹਾ ਤਾਂ ਹੈਗਾ ਸੀ ਉਹਨਾਂ ਨੇ।
ਉਹ ਜਾ ਵੜਦੀ, ਉਹ ਮਸਾਂ ਤਾਂ ਸਾਲ ਬਾਅਦ ਤਿਉਹਾਰ ਆਉਂਦਾ ਹੈ, ਇੰਨੇ ਭਾਣੇ ਨਵਾਂ ਸੂਟ ਬਣ ਜਾਂਦਾ।
ਕੋਈ ਨਾ ਜੀ, ਹੈਗਾ ਸੀ ਮੇਰੇ ਕੋਲ ਸੂਟ, ਮੈਂ ਸਮਾਉਣਾ ਦੇਤਾ।
ਆ ਕੋਈ ਨਾ, ਆ ਮੇਰੇ ਕੋਲ ਤਿੰਨ ਕੁ ਸੌ ਰੁਪਈਆ ਹੈਗਾ ਤੇ ਕੱਲ ਨੂੰ ਵਰਤਾਂ ਦਾ ਸਮਾਨ ਲਿਆਈ ਹੈ, ਉਹ ਸਾਰੇ ਵਰਤ ਮਨਾਉਣਗੇ। ਹੁਣ ਤੂੰ ਕਮਲ ਕੇ ਇਕੱਲੀ ਘਰੇ ਬੈਠੀ ਰਹੇਂਗੀ।
ਕੋਈ ਨਾ ਜੀ, ਸਮਾਨ ਨੂੰ ਕੀ ਹੈ, ਜੇ ਤੁਸੀਂ ਮੇਰੇ ਕੋਲ ਆ ਸਭ ਕੁਝ ਹੀ ਹੈ ਮੇਰੇ ਕੋਲ।
ਮੈਂ ਕਿੱਥੇ ਜਾਣਾ ਕਮਲ ਕੇ, ਪਰ ਮੈਂ ਤਾਂ ਤੇਰੇ ਕੋਲ ਹੀ ਰਹਿਣਾ। ਆੜੇ ਲੋਕਾਂ ਨੇ ਰੀਤੀ ਰਿਵਾਜ ਬਣਾਏ ਆ, ਹੈ ਲੋਕਾਂ ਨਾਲ ਚੱਲਣਾ ਪੈਣਾ।
ਚਲੋ ਠੀਕ ਹੈ ਜੀ, ਆ ਪੈਸੇ ਮੈਂ ਸਾਂਭ ਦਿੰਦੀ ਹਾਂ, ਕਿਸੇ ਹੋਰ ਕੰਮ ਆ ਜਾਣਗੇ, ਹੋਰ ਕਬੀਲਦਾਰੀਆਂ ਬਥੇਰੀਆਂ ਆਪਣੀਆਂ।
ਠੀਕ ਹੈ, ਉਹ ਇਸੇ ਗੱਲ ਦਾ ਤੇਰੇ ਤੇ ਮਾਣ ਆ ਮੈਨੂੰ, ਤੂੰ ਫਜ਼ੂਲ ਖਰਚੇ ਨਹੀਂ ਕਰਦੀਗੀ। ਚੱਲ ਜਿਵੇਂ ਤੇਰੀ ਮਰਜ਼ੀ। ਆ ਕਰੀ ਭਰਾ ਰੋਟੀ ਲਿਆ, ਭੁੱਖ ਬਹੁਤ ਲੱਗੀ ਆ ਮੈਨੂੰ। ਲਿਆ ਕਰਾਂ। ਜੇ ਤੇਰੀ ਵਰਗੀ ਸੋਚ ਹਰੇਕ ਔਰਤ ਦੀ ਹੋ ਜਾਏ ਨਾ, ਤਾਂ ਫਜ਼ੂਲ ਖਰਚੇ ਹੋਣਾ ਬੰਦ ਹੋ ਜਾਣ। ਪਰ ਗੱਲ ਕਿੱਥੇ ਮੰਨਦੀਆਂ ਅੱਜ ਕੱਲ੍ਹ ਦੀਆਂ ਬੁੜੀਆਂ।
ਦਾਦੂ, ਲਿਆ ਦੇ ਮੈਨੂੰ ਕਹੀ ਮੈਂ ਪੱਟਾ ਚਾੜੀ।
ਉਹ ਤੂੰ ਰਹਿਣ ਦੇ ਪੁੱਤ, ਤੂੰ ਅਜੇ ਪੜ੍ਹ ਲਾ, ਅਜੇ ਬਹੁਤ ਟਾਈਮ ਪਿਆ ਤੇਰਾ ਕੰਮ ਕਰਨ ਦਾ, ਠੀਕ ਆ? ਪੜ੍ਹਾਈ ਕਰ।
ਦਾਦੂ, ਜਿਹੋ ਜਿਹੇ ਘਰ ਦੇ ਹਾਲਾਤ ਨੇ, ਮੈਨੂੰ ਤਾਂ ਹੀ ਕੰਮ ਕਰਨਾ ਪਊ।
ਉਹ ਪੁੱਤ ਤੂੰ ਆ ਕੀ ਬੋਲੀ ਜਾਂਦਾ?
ਔਰ ਦਾਦੂ, ਮੇਰੇ ਫੀਸ ਵਾਲੇ ਪੈਸੇ ਦੀ ਤਾਂ ਮੰਮੀ ਸੂਟ ਲਈ ਜਾਂਦੀ ਆ, ਮੇਰਾ ਤਾਂ ਨਹੀਂ ਕੱਟਣੀ, ਫਿਰ ਤਾਂ ਮੈਂ ਹੀ ਕੁਛ ਕਰਨਾਗਾ।
ਜਿੰਨਾ ਚਿਰ ਮੈਂ ਬੈਠਾ ਪੁੱਤ ਤੂੰ ਟੈਨਸ਼ਨ ਨਾ ਲੈ, ਤੈਨੂੰ ਪੜ੍ਹਾ ਕੇ ਬਹੁਤ ਵੱਡਾ ਅਫਸਰ ਬਣਾਉਣਾ ਮੈਂ।
ਠੀਕ ਹੈ ਦਾਦੂ।
ਮੈਂ ਵੀ ਘਰ ਦੇ ਕੰਮ ਨਿਬੇੜ ਲਾਂ, ਘਰ ਦੇ ਕੰਮ ਨਿਬੇੜ ਕੇ ਮੈਂ ਵੀ ਤਿਆਰ ਹੋਵਾਂ। ਕਹਾਣੀ ਸੁਣ ਕੇ ਆਉਣੀ ਹੋਊਗੀ। ਦੀਦੀ ਵੀ ਨਹੀਂ ਆਏ ਹਜੇ, ਪਤਾ ਨਹੀਂ ਕਿੱਥੇ ਰਹਿ ਗਏ ਦੀਦੀ।
ਠੀਕ ਤਾਂ ਆ ਗਈ ਪ੍ਰਭ।
ਹਾਏ ਜੀ, ਤੁਸੀਂ ਪਾਰਲਰ 'ਚ ਤਿਆਰ ਹੋ ਕੇ ਆਏ ਹੋ?
ਲੈ, ਸਪੈਸ਼ਲ ਦੇਣਾ, ਸਪੈਸ਼ਲ ਦਿਨ ਤਾਂ ਪਾਰਲਰ ਤੋਂ ਤਿਆਰ ਹੋਣਾ ਚਾਹੀਦਾ। ਮੈਂ ਤਾਂ ਆਪਣਾ ਜਿਹੜਾ ਸਾ ਖਾਸਾ ਸਾਗਾ ਮਹਿੰਗਾ ਨਹੀਂ ਹੈਗਾ ਪਾਰਲਰ, ਉੱਥੇ ਤਿਆਰ ਹੋ ਕੇ ਆਈ ਹਾਂ ਤੇ ਨਾਲੇ ਮੇਰਾ ਸੂਟ ਤਿਆਰ ਹੋ ਕੇ ਆ ਗਿਆ। ਇਹ ਆ ਵੇ, ਅੱਠਵੇਂ ਪਾਉਂਗੀ ਮੈਂ ਚੰਦ ਦੇਖਣ ਵੇਲੇ।
ਦੀਦੀ, ਸੋਹਣਾ ਗਾ ਸੂਟ, ਬਹੁਤ ਸੋਹਣਾ ਗਾ ਸੂਟ।
ਸੋਹਣਾ ਤਾਂ ਹੋਣਾ ਹੀ ਆ, ਅੱਠ ਨੌ ਹਜ਼ਾਰ ਰੁਪਏ ਲੱਗ ਗਿਆ ਉੱਪਰੋਂ ਸਵਾਈ।
ਬਹੁਤ ਜ਼ਿਆਦਾ ਹੀ ਹਾਲਾਤ ਖਰਾਬ ਹੋ ਗਏ ਪੰਜਾਬ ਦੇ ਵਿੱਚੇ, ਬੱਚੇ ਚੱਕੀ ਜਾਂਦੇ ਆ, ਉਧਰ ਵੱਡਾ ਟੁੱਕੀ ਚੱਲ ਪਈ, ਸਮਝੋਂ ਬਾਹਰ ਹੋਈ ਖੜੀ ਹੈ ਗੱਲ, ਕੋਈ ਪਤਾ ਨਹੀਂ ਲੱਗਦਾ ਦੁਨੀਆ ਕਿੱਧਰ ਨੂੰ ਤੁਰੀ ਜਾਂਦੀ ਆ।
ਹੁਣ ਤਾਂ ਭਰਾਵਾ ਨਾ ਆਹ ਰੀਤੀ ਰਿਵਾਜਾਂ ਨੇ ਮਾਰ ਲਿਆ ਹੈਂ। ਲੋਕਾਂ ਤੋਂ ਵਿਸ਼ਵਾਸ ਹੋਰ ਫਸੇ ਪਏ ਆ।
ਹੋਰ ਯਾਰ ਐਵੇਂ ਲੱਗੀਆਂ ਜੱਦੇ ਪਾਉਂਦੇ ਭੁੱਖੇ ਰਹਿ ਕੇ ਕਰੇ ਪਖੰਡ।
ਸ਼ੁਕਰ ਆ ਪ੍ਰਮਾਤਮਾ ਤੇਰਾ, ਬਹੁਤ ਬਣਦੀ ਆ ਦੋਨਾਂ ਭਰਾਵਾਂ ਦੀ ਅੱਜ ਕੱਲ੍ਹ, ਨਹੀਂ ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੋਈ ਨਹੀਂ ਇੱਕ ਦੂਜੇ ਨੂੰ ਪੁੱਛਦਾ।
ਇਹਨੂੰ ਕੀ ਹੋ ਗਿਆ? ਇਹ ਕਾਹਤੋਂ ਰੋਂਦਾ ਆਉਂਦਾ? ਉਰੇ ਅੱਗ ਨਹੀਂ ਪਤਾ। ਉਹ ਕੀ ਹੋ ਗਿਆ ਪਤਾ, ਤੂੰ ਕਾਹਤੋਂ ਰੋਈ ਜਾਂਦਾ?
ਸਕੂਲ ਵਾਲੇ ਕਹਿੰਦੇ ਨਾਲ ਤੂੰ ਵਰਦੀ ਨਹੀਂ ਪਾ ਕੇ ਆਇਆ, ਨਾਲੇ ਫੀਸ ਨਹੀਂ ਭਰੀ, ਮੈਨੂੰ ਸਕੂਲ ਚ ਕੱਢਤਾ।
ਕੋਈ ਗੱਲ ਨਹੀਂ ਪੁੱਤ, ਰੋ ਨਾ ਚੰਗਾ। ਚੱਲ ਘਰੇ ਚੱਲ, ਤੂੰ ਰੋਟੀ ਪਾਣੀ ਖਾ, ਆਪਾਂ ਕਰਦੇ ਹਾਂ ਹੱਲ।
ਤੂੰ ਆਈ ਬੈਠੀ ਐ।
ਕੋਈ ਨਾ ਦੀਦੀ, ਮੈਂ ਵੀ ਤਿਆਰ ਹੁੰਨੀ ਆਂ। ਬਸ ਜਦੋਂ ਕਹਾਣੀ ਸੁਣ ਜਾਣਾ, ਆਪਣਾ ਘਰ ਦਾ ਕੰਮ ਨਿਬੇੜਨ ਲੱਗ ਗਈ ਨਾ, ਨਿਬੇੜ ਕੇ ਕੰਮ ਬਸ ਮੈਂ ਵੀ ਤਿਆਰ ਹੋ ਜਾਊਂਗੀ।
ਚੱਜ ਨਾਲ ਤਿਆਰ ਹੋ ਜੀ, ਅਗਲਾ ਕਹੂਗਾ ਵੱਡੀ ਤਾਂ ਇੰਨੀ ਸੱਜੀ ਫਿਰਦੀ ਆ ਤੇ ਛੋਟੀ ਕਿਵੇਂ ਤੁਰੀ ਫਿਰਦੀ ਆ।
ਕੋਈ ਨਾ ਦੀਦੀ।
ਤੇ ਆਹ ਭੈਣੇ ਮੈਂ ਤਾਂ ਲੱਗਦੇ ਹੱਥ ਦੀਵਾਲੀ ਦਾ ਸੂਟ ਵੀ ਲੈ ਆਈ। ਮੈਂ ਕਿਹਾ ਜੇ ਦੀਵਾਲੀ ਨੂੰ ਪੈਸੇ ਮੰਗੇ ਫਿਰ ਚਿੜ ਚਿੜ ਕਰਨਗੇ।
ਨਾ ਕੱਲੀ ਦੀਵਾਲੀ ਦੀ ਕੀ ਲੋੜ ਸੀ, ਹੁਣ ਨਾਲ ਗਾਂ ਲੋਹੜੀ ਵਾਲੇ ਵੀ ਲੈ ਹੀ ਆਉਣੇ ਸੀ। ਵਾਢਾ ਤਾਂ ਆਪਾਂ ਧਾਰ ਹੀ ਲਿਆ, ਜਿਹੜੀ ਪੂਰਾ ਜਗ੍ਹਾ ਉਹ ਵੇਚਣ ਨੂੰ। ਸ਼ਰਮ ਤਾਂ ਆਪਾਂ ਲਾ ਹੀ ਲਈ ਆ।
ਉਹ ਬਾਈ ਜਗ੍ਹਾ ਕਿਹੜਾ ਵਿਕਣ ਲੱਗੀ ਆ? ਅਗਲੇ ਉਹ ਸੌ ਸੌ ਨਖਰੇ ਕਰਦੇ ਆ, ਕਹਿੰਦੇ ਜਗ੍ਹਾ ਤੰਗ ਆ ਗਈ, ਸਾਡੀ ਗੱਡੀ ਨੀ ਲੰਘਦੀ ਗੀ।
ਉਹ ਬਈ ਇਹਨਾਂ ਨੂੰ ਕੀ ਪਤਾ, ਨਾਲੇ ਇਹਨੂੰ ਕੀ ਪਤਾ ਵੀ ਮੇਰੇ ਸਿਰ ਤੇ ਕਿੰਨਾ ਬੋਝ ਆ।
ਉਹ ਹੁਣ ਕਿਉਂ ਟੈਨਸ਼ਨ ਲੈਂਦੇ ਯਾਰ ਤੁਸੀਂ? ਤੁਹਾਡਾ ਇੱਕ ਬੋਝ ਤਾਂ ਘਟਿਆ ਹੀ ਗਿਆ।
ਕਿਹੜਾ ਬਾਪੂ?
ਆ ਜਵਾਕ ਦਾ ਨਾਂ ਕੱਟਤਾ ਸਕੂਲ ਚੋਂ, ਇਹਦੇ ਨਾਲੇ ਤਾਂ ਵਰਦੀ ਨਹੀਂ ਪਾ ਕੇ ਆਉਂਦਾ ਇਹ, ਨਾਲੇ ਇਹਦੀ ਫੀਸ ਨਹੀਂ ਭਰੀ।
ਹੈ ਨਾ ਕੱਟਤਾ? ਉਹ ਕਿਵੇਂ?
ਨਾ ਤੈਨੂੰ ਨਹੀਂ ਪਤਾ ਕਿਵੇਂ? ਤੈਨੂੰ ਤਾਂ ਇਕੱਲੇ ਆਪਦੇ ਸੂਟਾਂ ਦਾ ਪਤਾ। ਪਹਿਲਾਂ ਉਦੋਂ ਤੂੰ ਜਵਾਕ ਦੀ ਵਰਦੀ ਲੈਣ ਗਈ ਸੀ ਸ਼ਹਿਰ, ਉਦੋਂ ਤੂੰ ਆਪਦਾ ਸੂਟ ਲੈ ਕੇ ਮੁੜ ਆਈ ਹੈਂ। ਹੁਣ ਉਹਦੀ ਫੀਸ ਦੇ ਵਿੱਚੋਂ ਤੂੰ ਸਾਰੇ ਪੈਸਿਆਂ ਦਾ ਸੂਟ ਲੈ ਲਿਆ, ਫੀਸ ਭਰਨ ਦੀ ਕੀ ਲੋੜ ਆ? ਤੂੰ ਕਹਿੰਦੀ ਨਾ ਤਾਂ ਕੱਟਣਾ ਹੀ ਸੀ ਅਗਲਿਆਂ ਨੇ। ਚੱਲ ਹੁਣ ਬੈਠੀ ਕੀ ਸੋਚਦੀ ਆ ਤੂੰ? ਆਪਦੇ ਸੂਟ ਸਾਟ ਜੇ ਸਾਰੇ ਇਕੱਠੇ ਕਰ ਤੇ ਜਾ ਚੜ੍ਹ ਬੱਸ ਤੇ ਆਪਦੇ ਜਾ ਪਿੰਡ ਨੂੰ। ਮੈਂ ਨਹੀਂ ਰੱਖਣਾਗਾ ਤੈਨੂੰ। ਤੈਨੂੰ ਆਪਦੇ ਜੰਮੇ ਜਵਾਕ ਦੇ ਭਵਿੱਖ ਨਾਲੋਂ ਜ਼ਿਆਦਾ ਤੈਨੂੰ ਤਿਉਹਾਰ ਹੰਢਾਉਣ ਦੀ ਹੋ ਜਾਂਦੀ ਆ। ਕਿਸੇ ਚੀਜ਼ ਦੀ ਕਦੇ ਕੋਈ ਅਕਲ ਆਉਂਦੀ ਆ ਵੀ ਤੂੰ ਕੁਛ ਮਾੜਾ ਮੋਟਾ ਸੋਚ, ਭਵਿੱਖ ਬਾਰੇ ਸੋਚ ਛੋਟੇ ਬੱਚੇ ਦੇ।
ਉਹ ਕੋਈ ਨਾ ਬਾਈ, ਐਂ ਘਰ ਨਾ ਖਰਾਬ ਕਰ। ਬਾਈ ਤੂੰ ਫਿਕਰ ਨਾ ਕਰ, ਕੁਛ ਪੈਸੇ ਮੇਰੇ ਕੋਲ ਵੀ ਜੋੜੇ ਪਏ ਆ।
ਕੋਈ ਗੱਲ ਨਹੀਂ ਪੁੱਤ, ਮੇਰੇ ਵੀ ਥੋੜੇ ਪੈਸੇ ਪੈਨਸ਼ਨ ਵਾਲੇ ਜੋੜੇ ਪਏ ਆ, ਆਪਾਂ ਜਵਾਕ ਦੀ ਫੀਸ ਭਰ ਦਿੰਨੇ ਆ।
ਠੀਕ ਆ ਬਾਪੂ।
ਇਹ ਗੱਲ ਨਹੀਂ ਬਾਪੂ, ਪਰ ਇਹਨੂੰ ਨਹੀਂ ਨਾ ਸਮਝ ਆਉਂਦੀ ਵੀ ਪੈਸਾ ਇਕੱਲੇ ਉਡਾਉਣ ਵਾਸਤੇ ਨਹੀਂ ਹੁੰਦਾ, ਔਖੇ ਵੇਲੇ ਵਰਤਣ ਵਾਸਤੇ ਵੀ ਹੁੰਦਾ। ਕਦੇ ਸੋਚੀ ਇਹ ਗੱਲ? ਇਹਨੂੰ ਤਾਂ ਬਸ ਸਿਰਫ ਆਪਦੇ ਸੂਟ ਚਾਹੀਦੇ ਆ, ਹੋਰ ਇਹਨੂੰ ਕਿਸੇ ਚੀਜ਼ ਦਾ ਫਿਕਰ ਹੀ ਨਹੀਂ। ਜਿਹਨੂੰ ਆਪਦੇ ਜਵਾਕ ਦਾ ਨਹੀਂ ਫਿਕਰ, ਉਹਨੂੰ ਹੋਰ ਕਿਸੇ ਚੀਜ਼ ਦਾ ਕੀ ਫਿਕਰ ਹੋਣਾ?
ਪੁੱਤ ਹੁਣ ਤੂੰ ਵੀ ਸੰਭਲ ਜਾ। ਆਹ ਜਿਹੜਾ ਲੀੜਾ ਕੱਪੜਾ ਹੁੰਦਾ ਨਾ, ਇਹ ਤਾਂ ਲੋਕ ਵਿਖਾਵਾ ਹੁੰਦਾ। ਆਪਣੇ ਬੱਚੇ ਦੇ ਭਵਿੱਖ ਬਾਰੇ ਵੀ ਸੋਚੋ, ਇਹਦੀ ਵੀ ਜ਼ਿੰਦਗੀ ਬਣਾਉਣੀ ਆ ਆਪਾਂ।
ਸਹੀ ਆ ਬਾਪੂ।
ਬਾਪੂ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਤੁਸੀਂ ਵੀ। ਸੁਖਦੀਪ, ਮੈਂ ਅੱਜ ਤੋਂ ਬਾਅਦ ਨਹੀਂ ਨਜਾਇਜ਼ ਖਰਚਾ ਕਰਦੀ। ਮੈਂ ਮੋੜ ਆਉਂਗੀ ਸੂਟ ਵੀ ਆ ਜਿਹੜਾ ਮੈਂ ਲੈ ਕੇ ਆਈ ਆ, ਪਰ ਮੈਨੂੰ ਘਰੋਂ ਜਾਣ ਨੂੰ ਨਾ ਕਹੋ।
ਕੋਈ ਨਾ ਬਈ, ਦੀਦੀ ਆਪਣੀ ਗਲਤੀ ਮੰਨੀ ਜਾਂਦੇ, ਤੁਸੀਂ ਮਾਫ ਕਰ ਦਿਓ ਇਹਨੂੰ।
ਤੇ ਬਾਪੂ ਜੀ, ਐਂ ਕਰੋ, ਆ ਮੇਰੇ ਕੋਲੇ ਛਾਂਪ ਹੈਗੀ ਆ, ਤੁਸੀਂ ਪੈਨਸ਼ਨ ਵਾਲੇ ਪੈਸਿਆਂ 'ਚ ਤੇ ਸੁਖਦੀਪ ਭਾਈ ਦੂਜੇ ਪੈਸਿਆਂ 'ਚ ਰਲਾ ਕੇ ਨਾ ਇਹਦੀ ਫੀਸ ਭਰ ਦਿਓ।
ਨਹੀਂ ਨਹੀਂ ਪੁੱਤ, ਰੱਖ ਤੂੰ ਛਾਪ, ਫੀਸ ਅਸੀਂ ਆਪੇ ਭਰ ਦਿਆਂਗੇ।
ਕੋਈ ਨਾ, ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋ ਗਿਆ, ਇੰਨੀ ਬਹੁਤ ਹੈ।
ਮੈਨੂੰ ਮਾਫ ਕਰ ਦੀ ਪੁੱਤ, ਚੰਗਾ? ਮੈਂ ਤੇਰੇ ਨਾਲ ਵੀ ਧੱਕਾ ਕੀਤਾ ਸੀ। ਅੱਜ ਤੋਂ ਬਾਅਦ ਮੈਂ ਤੇਰੀ ਫੀਸ ਹੀ ਭਰੂੰਗੀ, ਤੈਨੂੰ ਪੜ੍ਹਾਉਂਗੀ, ਠੀਕ ਆ? ਮੈਂ ਕੱਪੜਾ ਲੀੜਾ ਦਾ ਲਾਲਚ ਨਹੀਂ ਕਰੂੰਗੀ, ਠੀਕ ਆ?
ਅਸਲੀ ਗਹਿਣਾ ਤਾਂ ਤੁਹਾਡਾ ਪੁੱਤ ਇਹ ਆ, ਠੀਕ ਆ ਨਾ? ਇਹਦਾ ਭਵਿੱਖ ਬਣਾਓ। ਜਿਹੜੀ ਟੌਰ ਇਹਦੇ ਨਾਲ ਤੁਹਾਡੀ ਬਣਨੀ ਆ, ਉਹ ਤੁਹਾਡੇ ਆਹ ਲੀੜੇ ਕੱਪੜਿਆਂ ਨਾਲ ਨਹੀਂ ਬਣਨੀ।
ਸਹੀ ਗੱਲ ਆ ਬਾਪੂ ਜੀ, ਅੱਜ ਤੋਂ ਬਾਅਦ ਮੈਂ ਇਸ ਗੱਲ ਦਾ ਖਿਆਲ ਰੱਖੂੰਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ, ਉਮੀਦ ਕਰਦੇ ਹਾਂ। ਅਸੀਂ ਇਸੇ ਕੋਸ਼ਿਸ਼ ਦੇ ਵਿੱਚ ਚੀਜ਼ ਬਣਾਉਣੇ ਆ, ਤੇ ਜੇ ਤੁਹਾਨੂੰ ਸਾਡਾ ਸੁਨੇਹਾ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤੁਹਾਡੇ ਨਾਲ ਵਧੀਆ ਵਧੀਆ ਆਪਦੇ ਕੋਈ ਕੰਟੈਂਟ ਵੀਡੀਓ ਸ਼ੇਅਰ ਕਰ ਸਕੀਏ।
ਸਹੀ ਗੱਲ ਆ ਜੀ, ਜਿਵੇਂ ਤੁਸੀਂ ਸਾਰੇ ਕਹਿੰਦੇ ਹੋ ਕਿ ਚੰਗੇ ਕੰਟੈਂਟ ਆਉਣੇ ਚਾਹੀਦੇ ਨੇ, ਚੰਗੇ ਮੈਸੇਜ ਆਉਣੇ ਚਾਹੀਦੇ ਨੇ, ਤਾਂ ਚੰਗੇ ਮੈਸੇਜ ਨੂੰ ਐਪਰੀਸ਼ੀਏਟ ਵੀ ਜ਼ਰੂਰ ਕਰਿਆ ਕਰੋ। ਅਹ ਕਈ ਵਾਰ ਚੰਗੀਆਂ ਚੀਜ਼ਾਂ ਰੁਲ ਜਾਂਦੀਆਂ ਨੇਗੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਡੀ ਹਰੇਕ ਫਿਲਮ ਨੂੰ ਤੁਸੀਂ ਪਿਆਰ ਦਿੰਦੇ ਹੋ। ਅਸੀਂ ਹਰ ਵਾਰ ਇੱਕ ਅਨ- ਵਧੀਆ ਸੁਨੇਹਾ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਹਾਂ ਤੇ ਬਹੁਤ ਵਧੀਆ ਸੁਨੇਹਾ ਇਹ, ਜਿਹੜੇ ਫਜ਼ੂਲ ਖਰਚੇ ਕਰਦੇ ਹਾਂ ਆਪਾਂ, ਤੇ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਸੁਨੇਹਾ ਇਹ। ਇਹ ਫਿਲਮ ਜ਼ਰੂਰ ਦੇਖਿਓ, ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਬਾਪੂ ਜੀ।
ਨਹੀਂ ਆਇਓ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।